ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਜੇ ਕਿਸੇ ਨੇ ਰਿਸ਼ਤਾ ਲੈਣਾ ਹੋਵੇ ਜਾਂ ਵਿਚੋਲੇ ਜ਼ਰੀਏ ਰਿਸ਼ਤਾ ਕਰਵਾਉਣਾ ਹੋਵੇ, ਸਾਡੇ ਦੁਆਰਾ ਇਸ ਚੈਨਲ ਤੇ ਰਿਸ਼ਤੇ ਵੀ ਕਰਵਾਏ ਜਾਂਦੇ ਆ ਜੀ। ਸਾਡਾ ਹੋਰ ਕਿਸੇ ਮੈਰਿਜ ਬਿਊਰੋ ਨਾਲ ਕੋਈ ਸੰਪਰਕ ਨਹੀਂ ਜੀ। ਅਸੀਂ ਆਪ ਖੁਦ ਰਿਸ਼ਤਾ ਮੈਚ ਕਰਕੇ ਵੀ ਕਰਵਾਉਂਦੇ ਆ। ਜੇਕਰ ਪਰਿਵਾਰਾਂ ਦਾ ਨੰਬਰ ਸਮੇਤ ਰਿਸ਼ਤਾ ਲੈਣਾ ਚਾਹੁੰਦੇ ਹੋ ਜੀ, ਤਾਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਨ੍ਹਾਂ ਪਰਿਵਾਰਾਂ ਦੀਆਂ ਐਡਾਂ ਲੱਗੀਆਂ ਨੇ ਜੀ, ਆਪਣੀ ਐਡ ਨੂੰ ਜ਼ਰੂਰ ਚੈੱਕ ਕਰਿਆ ਕਰੋ ਵੀ ਸਹੀ ਲੱਗੀ ਹੈ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ। ਸਾਡੇ ਦੁਆਰਾ ਰਿਸ਼ਤੇ ਮੈਚ ਕਰਕੇ ਵੀ ਦਿੱਤੇ ਜਾਂਦੇ ਆ। ਚੈਨਲ ਤੇ ਐਡ ਪਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰੋ ਜੀ, ਅਠੱਤਰ ਇੱਕ ਸੌ ਚਾਲੀ ਉਣੱਤਰ ਚਾਰ ਸੌ ਵੀਹ ਵਾਲੇ ਨੰਬਰ ਤੇ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤੇ, ਰਿਸ਼ਤਾ ਨੰਬਰ ਤੇ ਤਿੰਨ ਹਜ਼ਾਰ ਤੀਹ। ਸੋ ਕਿਰਪਾ ਕਰਕੇ ਤੁਸੀਂ ਪੂਰਾ ਫਾਈਲ ਨੰਬਰ ਦੱਸ ਕੇ ਰਿਸ਼ਤਾ ਲਿਆ ਕਰੋ ਜੀ, ਨਾਲ ਇਨਫੋਰਮੇਸ਼ਨ ਸਹੀ ਦੱਸਿਆ ਕਰੋ ਵੀ ਕਿਹੜੀ ਫਾਈਲ ਨੰਬਰ ਦਾ ਕਿੰਨਵਾਂ ਰਿਸ਼ਤਾ ਹੈਗਾ ਜੀ। ਬਾਕੀ ਸਾਰੇ ਰਿਸ਼ਤੇ ਸੀਰੀਅਲ ਵਾਈਜ਼ ਹੀ ਚੱਲ ਰਹੇ ਹੈਗੇ ਹੁਣ ਤੱਕ ਦੇ। ਅੱਜ ਦਾ ਰਿਸ਼ਤਾ ਹੈ ਜੀ ਤਿੰਨ ਹਜ਼ਾਰ ਤੀਹ ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ, ਮੁੰਡੇ ਦੀ ਕਾਸਟ ਆ ਜੱਟ ਸਿੱਖ। ਇੱਕ ਜੱਟ ਸਿੱਖ ਅੰਮ੍ਰਿਤਧਾਰੀ ਲੜਕੇ ਲਈ ਇੱਕ ਨਾਮਵਰ ਪਰਿਵਾਰ ਵਿੱਚੋਂ ਇੱਕ ਪੜ੍ਹੀ ਲਿਖੀ ਸੁਚੱਜੀ ਜੱਟ ਸਿੱਖ ਕੁੜੀ ਮੰਗ। ਸਤਾਈ ਡੇਟ ਆਫ ਬਰਥ ਹੈ ਜੀ ਮੁੰਡੇ ਦਾ, ਸਤਾਈ ਅਪ੍ਰੈਲ ਉੱਨੀ ਸੌ ਚੁਰਾਨਵੇਂ ਦਾ ਜਨਮ। ਵਿੱਦਿਅਕ ਯੋਗਤਾ ਗ੍ਰੇਡ ਪਲੱਸ ਟੂ ਪਾਸ। ਹਾਈਟ ਮੁੰਡੇ ਦੀ ਪੰਜ ਫੁੱਟ ਅੱਠ ਇੰਚ। ਜਾਇਦਾਦ ਚਾਰ ਏਕੜ, ਸਮਾਣਾ ਸ਼ਹਿਰ ਵਿੱਚ ਤਿੰਨ ਕਰੋੜ ਪ੍ਰਤੀ ਏਕੜ ਦੀ ਕੀਮਤ ਦੀ ਵਪਾਰਕ ਜ਼ਮੀਨ ਅਤੇ ਸ਼ਹਿਰੀ ਅਤੇ ਸ਼ਹਿਰ ਵਿੱਚ ਦੋ ਦੁਕਾਨਾਂ ਨੇ। ਭੈਣ ਤੇ ਭਰਾ, ਦੋ ਵੱਡੀਆਂ ਭੈਣਾਂ, ਦੋਵੇਂ ਵਿਆਹੀਆਂ ਹੋਈਆਂ ਨੇ। ਨਿਊਜ਼ੀਲੈਂਡ ਵਿੱਚ ਚੰਗੀ ਤਰ੍ਹਾਂ ਸੈਟਲ ਹਨ ਉਹ। ਕਿੱਤਾ ਸ਼ੇਅਰ ਬਾਜ਼ਾਰ ਵਿੱਚ ਕਾਰੋਬਾਰ ਨੂੰ ਸੰਭਾਲਣਾ। ਪੰਜ ਲੱਖ ਮਹੀਨਾਵਾਰ ਆਮਦਨ ਦੇ ਨਾਲ ਡੇਢ ਕਰੋੜ ਦੀ ਵਿੱਤੀ ਸੇਵਾਵਾਂ ਨਾਲ ਚੱਲ ਰਿਹਾ ਗਾ। ਪਿਤਾ ਦਾ ਕਿੱਤਾ ਡਾਕਟਰ ਵਜੋਂ ਜਨਰਲ ਪ੍ਰੈਕਟਿਸ, ਮਾਤਾ ਹਾਊਸ ਵਾਈਫ ਨੇ। ਪਰਿਵਾਰ ਦਾ ਨੰਬਰ ਸੰਪਰਕ ਕਰੋ ਜੀ, ਨੋਟ ਕਰੋ, ਦਿੱਤਾ ਹੋਇਆ ਹੈਗਾ ਚੁਰਾਨਵੇਂ ਇੱਕ ਸੌ ਸੱਤਰ ਛਪੰਜਾ ਦੋ ਸੌ ਉਣੰਜਾ, ਨੌਂ ਚਾਰ ਇੱਕ ਸੱਤ ਜ਼ੀਰੋ ਪੰਜ ਛੇ ਦੋ ਚਾਰ ਨੌਂ। ਅਗਲਾ ਫਾਈਲ ਨੰਬਰ ਹੈ ਤੀਹ ਹਜ਼ਾਰ ਇਕੱਤੀ। ਸੁੰਦਰ ਅਤੇ ਚੰਗੀ ਪੜ੍ਹੀ ਲਿਖੀ ਲੜਕੀ, ਜ਼ਿਲ੍ਹਾ ਜਲੰਧਰ, ਹਾਈਟ ਪੰਜ ਫੁੱਟ ਤਿੰਨ inch, education B A, B Ed, M A, C TET ਤੇ P TET clear, work school teacher, private job, date of birth June ਉੱਨੀ ਸੌ ਸਤਾਨਵੇਂ, ਕਾਸਟ ਕੁੜੀ ਦੀ ਮਜ਼੍ਹਬੀ ਸਿੱਖ, ਪਿਤਾ ਵਾਪਸੀ ਦੁਬਈ ਤੋਂ, ਮਾਂ ਘਰ ਦੀ ਔਰਤ, ਘਰੇਲੂ ਇਸਤਰੀ ਹੈ ਜੀ। ਇੱਕ ਭੈਣ ਵਿਆਹੀ ਹੈ, ਦੋ ਛੋਟੇ ਭਰਾ ਅਨਮੈਰਿਡ, ਇੱਕ ਭਰਾ ਦੁਬਈ ਵਿੱਚ ਕੰਮ ਕਰ ਰਿਹਾ ਹੈਗਾ ਅਤੇ ਦੂਜਾ ਭਰਾ ਭਾਰਤ ਵਿੱਚ ਸਿਵਲ ਇੰਜੀਨੀਅਰ ਦੀ ਨੌਕਰੀ ਕਰ ਰਿਹਾ ਹੈਗਾ। ਲੋੜ ਪੜ੍ਹਿਆ ਲਿਖਿਆ ਅਤੇ ਚੰਗੀ ਤਰ੍ਹਾਂ ਸੈਟਲ ਜਾਂ ਸਰਕਾਰੀ ਨੌਕਰੀ ਜਾਂ ਫਿਰ ਐਨ ਆਰ ਆਈ ਲੜਕਾ। ਕੇਵਲ ਮਜ਼੍ਹਬੀ ਸਿੱਖ ਅਤੇ ਵਾਲਮੀਕ ਜਾਤੀ ਵਾਲੇ ਸੰਪਰਕ ਕਰਨ। ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਸ ਪਰਿਵਾਰ ਦਾ ਸਾਡੇ ਤੋਂ ਬਾਇਓਡਾਟਾ, ਪਿਕ ਤੇ ਨਾਲ ਨੰਬਰ ਲੈ ਸਕਦੇ ਹੋ ਜੀ। ਹੋਰ ਜਾਣਕਾਰੀ ਲਈ ਸਾਡੇ ਨਾਲ ਸੰਪਰਕ ਕਰੋ ਤੁਸੀਂ। ਅਗਲਾ ਰਿਸ਼ਤਾ ਆਇਆ ਜੀ ਤਿੰਨ ਹਜ਼ਾਰ ਬੱਤੀ ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਅਰੋੜਾ ਖੱਤਰੀ, ਗੋਤ ਮੰਝੈਲ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ ਪਾਸ, ਜ਼ਿਲ੍ਹਾ ਬਠਿੰਡਾ ਗਾ ਜੀ, ਏਰੀਆ ਵੀ ਬਠਿੰਡਾ ਗਾ। ਡੇਟ ਆਫ ਬਰਥ ਪੰਦਰਾਂ ਤਰੀਕ ਪਹਿਲਾ ਮਹੀਨਾ ਉੱਨੀ ਸੌ ਪਚਾਨਵੇਂ ਦਾ ਬੋਰਨ। ਲੜਕੇ ਦਾ ਆਪਣਾ ਬਿਜ਼ਨਸ ਹੋਵੇ ਜਾਂ ਚੰਗੀ ਨੌਕਰੀ ਹੋਵੇ, ਡਰਿੰਕ ਨਾ ਕਰਦਾ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਕੁੜੀ ਵਧੀਆ ਸੋਹਣੀ ਹੈ ਜੀ, ਮੁੰਡਾ ਸੋਹਣਾ ਹੋਵੇ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਤੇਤੀ, name Saroj Rani, date of birth ਉੱਨੀ ਮਈ ਉੱਨੀ ਸੌ ਸਤਾਨਵੇਂ, ਬਰਥ ਟਾਈਮ ਗਿਆਰਾਂ ਵੱਜ ਕੇ ਪੰਦਰਾਂ A M, height ਪੰਜ ਫੁੱਟ ਤਿੰਨ inch, body type fit, qualification master E T T, computer diploma D C A, aspirant in competitive exams, religions Hindu, caste Gaud Brahman, ਗੋਤਰਾ ਇੰਦ ਕੇ ਰਿਸ਼ੀ, ਫਾਦਰ ਫਾਦਰ ਸਾਹਿਬ ਜੀ ਉਹਨਾਂ ਦਾ business, occupation retired in retired in Sangrur area ਜੀ। ਮਦਰ ਹਾਊਸ ਵਾਈਫ ਨੇ, occupation house wife, siblings one elder brother, occupation own cloth business.
ਅਗਲਾ ਫਾਈਲ ਨੰਬਰ ਹੈ ਜੀ ਤਿੰਨ ਹਜ਼ਾਰ ਚੌਂਤੀ, ਜ਼ਿਲ੍ਹਾ ਲੁਧਿਆਣਾ, ਏਰੀਆ ਸਮਰਾਲਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੋਹ, ਜਨਮ ਮਿਤੀ ਸੱਤ ਤਿੰਨ ਉੱਨੀ ਸੌ ਪਚਾਨਵੇਂ, ਯੋਗਤਾ ਮੈਟ੍ਰਿਕ, ਅਗਲੇਰੀ ਪੜ੍ਹਾਈ ਦੱਖਣੀ ਕੋਰੀਆ ਤੋਂ ਕਰੀ ਸੀ, ਕੱਦ ਪੰਜ ਫੁੱਟ ਦਸ ਇੰਚ, ਪਿਛਲੇ ਸੱਤ ਸਾਲਾਂ ਤੋਂ ਦੱਖਣੀ ਕੋਰੀਆ ਵਿੱਚ ਰਹਿ ਰਿਹਾ ਗਾ ਮੁੰਡਾ। ਜਾਇਦਾਦ ਨੌਂ ਏਕੜ ਜ਼ਮੀਨ ਆ ਮੁੰਡੇ ਕੋਲ, ਦੋ ਭੈਣਾਂ ਵਿਆਹੀਆਂ ਨੇ, ਜ਼ਿਲ੍ਹਾ ਲੁਧਿਆਣਾ। ਪਿਤਾ ਐਕਸ ਪਿਤਾ ਜੀ ਮੁੰਡੇ ਦੇ ਐਕਸਪਾਇਰ ਆ, ਮਾਤਾ ਹਾਊਸ ਵਾਈਫ ਆ। ਘੱਟੋ ਘੱਟ ਪੰਜ ਫੁੱਟ ਪੰਜ ਇੰਚ ਦੀ ਚੰਗੀ ਕੱਦ ਵਾਲੀ, ਚੰਗੀ ਕਾਬਲ ਅਤੇ ਸੋਹਣੀ ਕੁੜੀ ਦੀ ਮੰਗ ਆ। ਪਰਿਵਾਰ ਵੱਲੋਂ ਕੋਈ ਵਾਧੂ ਮੰਗ ਪੇਸ਼ ਨਹੀਂ ਕੀਤੀ ਜਾ ਰਹੀ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ ਜੀ, ਵਧੀਆ ਪੜ੍ਹਾਈ ਕਰੀ ਹੋਵੇ, ਚੰਗੇ ਘਰੋਂ ਰਿਸ਼ਤਾ ਹੋਵੇ ਜੀ। ਮੰਗ ਕੋਈ ਨਹੀਂ ਇਸ ਪਰਿਵਾਰ ਦੀ। ਪਰਿਵਾਰ ਦਾ ਨੰਬਰ ਸਮੇਤ ਤੁਸੀਂ ਰਿਸ਼ਤਾ ਨੋਟ ਕਰੋ, ਚੁਰਾਨਵੇਂ ਇੱਕ ਸੌ ਛਿਹੱਤਰ ਚੁਹੱਤਰ ਛੇ ਸੌ ਚੁਰੰਜਾ, ਜਾਂ ਫਿਰ ਇਹਨਾਂ ਦਾ ਇੱਕ ਹੋਰ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਛਪੰਜਾ ਜ਼ੀਰੋ ਪੰਤਾਲੀ ਜ਼ੀਰੋ ਇੱਕ। ਅਗਲਾ ਰਿਸ਼ਤਾ ਆਇਆ ਜੀ ਤਿੰਨ ਹਜ਼ਾਰ ਪੈਂਤੀ ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ, ਪਿੰਡ ਬੜਬੜ, ਨੇੜੇ ਧਨੌਲਾ, ਨੇਮ ਕੌਰ, ਗੋਤ ਵਿਰਕ, ਡੇਟ ਆਫ ਬਰਥ ਅਠਾਈ ਦਸ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਚਾਰ inch, education qualification B S C, M Ed, B Ed, M S C chemistry, worked as a T G T science at Punjab Public School Dhanaula from July ਦੋ ਹਜ਼ਾਰ ਸਤਾਰਾਂ ਤੋਂ ਮਈ ਦੋ ਹਜ਼ਾਰ ਅਠਾਰਾਂ, Millennium World School Barnala from March ਦੋ ਹਜ਼ਾਰ ਉੱਨੀ ਦਸੰਬਰ ਦੋ ਹਜ਼ਾਰ ਇੱਕੀ ਤੱਕ। ਮੁੰਡਾ ਸਰਕਾਰੀ ਲੱਗਿਆ ਹੋਵੇ, ਜ਼ਮੀਨ ਮੁੰਡੇ ਨੂੰ ਦਸ ਕਿੱਲੇ ਤੱਕ ਆਉਂਦੀ ਹੋਵੇ, ਵਧੀਆ ਸੋਹਣੀ ਸੁਨੱਖੀ ਕੁੜੀ ਹੈ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ, ਪੜ੍ਹੀ ਲਿਖੀ ਕੁੜੀ ਦਾ। ਅਗਲਾ ਫਾਈਲ ਨੰਬਰ ਹੈ ਜੀ ਤਿੰਨ ਹਜ਼ਾਰ ਛੱਤੀ, ਜ਼ਿਲ੍ਹਾ ਬਰਨਾਲਾ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਢਿੱਲੋਂ, ਨੇਮ ਸਿੰਘ, ਡੇਟ ਆਫ ਬਰਥ ਤੇਈ ਇੱਕ ਦੋ ਹਜ਼ਾਰ ਇੱਕ ਦਾ ਬੋਰਨ, ਹਾਈਟ ਪੰਜ ਫੁੱਟ ਨੌਂ ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਮੁੰਡਾ ਕੈਨੇਡਾ ਦਾ ਵਰਕ ਪਰਮਿਟ ਹੈਗਾ, ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਜ਼ਮੀਨ ਮੁੰਡੇ ਨੂੰ ਨੌਂ ਕਿੱਲੇ ਆਉਂਦੀ ਹੈ, ਭੈਣ ਇੱਕ ਹੈ, ਕੈਨੇਡਾ ਪੀਆਰ ਆ। ਪਰਿਵਾਰ ਵੈਸ਼ਨੂੰ ਆ, ਪਿਤਾ ਜੀ ਦਾ ਬਿਜ਼ਨਸ ਹੈ ਮਿਲਕ ਡੈਰੀ ਦਾ, ਨਾਲ ਖੇਤੀਬਾੜੀ। ਕੁੜੀ ਦਾ ਰਿਸ਼ਤਾ ਚਾਹੀਦਾ ਗਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਰਿਸ਼ਤਾ ਚੰਗੇ ਘਰੋਂ ਹੋਵੇ, ਕੁੜੀ ਵਧੀਆ ਹੋਵੇ, ਪਰਿਵਾਰ ਵਧੀਆ ਹੋਵੇ, ਮਿਲ ਵਰਤਨਸਾਰ। ਮੁੰਡੇ ਨੂੰ ਜ਼ਮੀਨ ਵਧੀਆ ਨੌਂ ਕਿੱਲੇ ਆਉਂਦੀ ਹੈ, ਮੁੰਡਾ ਘਰਦਿਆਂ ਦਾ ਕੱਲਾ ਕੱਲਾ ਗਾ, ਕੁੜੀ ਕੈਨੇਡਾ ਦੀ ਪੀਆਰ ਜ਼ਰੂਰ ਹੋਵੇ।
File number, mobile number note ਕਰੋ ਜੀ ਇਸ ਦਾ, ਤੇਰਾਂ ਸੌ ਛੱਤੀ ਬਰਨਾਲੇ ਜ਼ਿਲ੍ਹੇ ਵਾਲੇ ਮੁੰਡੇ ਦਾ, ਚੁਰਾਨਵੇਂ ਛੇ ਸੌ ਚਾਲੀ ਅਠਾਸੀ ਚਾਰ ਸੌ ਪਚਾਸੀ। ਅਗਲਾ ਫਾਈਲ ਨੰਬਰ ਹੈ ਜੀ ਤਿੰਨ ਹਜ਼ਾਰ ਸੈਂਤੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ, ਜ਼ਮੀਨ ਅੱਠ ਕਿੱਲੇ, ਸ਼ਹਿਰੀ ਜ਼ਮੀਨ ਹੈ। ਭਰਾ ਦੋ ਨੇ, ਵੱਡਾ ਭਰਾ ਫਰਾਂਸ ਵਿੱਚ ਹੈ, ਹਾਈਟ ਪੰਜ ਫੁੱਟ ਦਸ ਇੰਚ, ਛੋਟਾ ਭਰਾ ਪੁਰਤਗਾਲ ਹੈ। ਡੇਟ ਆਫ ਬਰਥ ਮੁੰਡੇ ਦਾ ਉੱਨੀ ਸੌ ਚੁਰਾਨਵੇਂ ਦਾ ਬੋਰਨ, ਪੜ੍ਹਾਈ ਪਲੱਸ ਟੂ ਪਾਸ, ਨਾਲ ਤਿੰਨ ਸਾਲ ਦਾ ਕੰਪਿਊਟਰ ਕੋਰਸ ਕਰਿਆ ਹੋਇਆ ਹੈਗਾ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ ਨੇ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ, ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਪੜ੍ਹਾਈ ਵਧੀਆ ਕਰੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਨੱਬੇ ਚਾਰ ਸੌ ਗਿਆਰਾਂ ਬਿਆਲੀ ਪੰਜ ਸੌ ਤੇਈ। ਅਗਲਾ ਰਿਸ਼ਤਾ ਆਇਆ ਜੀ ਤਿੰਨ ਹਜ਼ਾਰ ਅਠੱਤੀ ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ। ਮੁੰਡੇ ਦੀ ਕਾਸਟ ਜੱਟ ਸਿੱਖ, name Singh, date of birth ਚੌਦਾਂ ਗਿਆਰਾਂ ਉੱਨੀ ਸੌ ਛਿਆਨਵੇਂ, ਪੜ੍ਹਾਈ ਇੰਡੀਆ ਤੋਂ ਬੀਐਸਸੀ ਐਗਰੀਕਲਚਰ, ਸਰਕਾਰੀ ਕਾਲਜ ਫਰੀਦਕੋਟ ਤੋਂ। ਮੁੰਡਾ ਇਸ ਇਸ ਸਮੇਂ ਐਡਮਿੰਟਨ ਕੈਨੇਡਾ ਪੀਆਰ ਹੈ। ਕੰਮ ਟਰਾਂਸਪੋਰਟ, ਆਪਣਾ ਬਿਜ਼ਨਸ, ਪਿਤਾ ਸਰਕਾਰੀ ਟੀਚਰ, ਮਾਤਾ ਹਾਊਸਵਾਈਫ, ਭਰਾ ਛੋਟਾ ਕੈਨੇਡਾ ਐਡਮਿੰਟਨ ਨਾਲ ਰਹਿੰਦਾ ਹੈਗਾ। ਹਾਈਟ ਪੰਜ ਫੁੱਟ ਨੌਂ ਇੰਚ ਹੈ ਮੁੰਡੇ ਦੀ। ਜ਼ਮੀਨ ਵੀਹ ਏਕੜ ਦੋ ਭਰਾਵਾਂ ਕੋਲ ਹੈ। ਇੱਕ ਮੁੰਡੇ ਨੂੰ ਦਸ ਕਿੱਲੇ ਜ਼ਮੀਨ ਆਉਂਦੀ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਸੀ ਸੱਤ ਸੌ ਉਨੱਤੀ ਤਰਵੰਜਾ ਜ਼ੀਰੋ ਛਿਆਹਠ। ਅਗਲਾ ਰਿਸ਼ਤਾ ਆਇਆ ਜੀ ਤਿੰਨ ਹਜ਼ਾਰ ਉਨਤਾਲੀ file number, name Singh, village Khanna Khurd, area Khanna, date of birth ਸੱਤ ਜਨਵਰੀ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਦਸ ਇੰਚ, ਐਜੂਕੇਸ਼ਨ ਕੁਆਲੀਫਿਕੇਸ਼ਨ ਨੰਬਰ ਇੱਕ ਤੇ Bachelor of Arts, M G College Fatehgarh Sahib, number ਦੋ ਤੇ Master of Arts History, A S College Khanna ਦੋ ਹਜ਼ਾਰ ਉੱਨੀ। ਮੁੰਡੇ ਨੂੰ ਜ਼ਮੀਨ ਵੀਹ ਕਿੱਲੇ ਆਉਂਦੀ ਹੈ। ਮੁੰਡਾ ਵਧੀਆ ਸਿੱਖ ਸਰਦਾਰ ਹੈ, ਚੰਗੀ ਪੜ੍ਹਾਈ ਕਰੀ ਹੋਈ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਕੈਨੇਡਾ ਦੀ ਪੀਆਰ ਹੋਵੇ, ਵਧੀਆ ਪੜ੍ਹੀ ਲਿਖੀ, ਚੰਗੇ ਪਰਿਵਾਰ ਤੋਂ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਸਾਰਾ ਵੈਸ਼ਨੂ ਹੈ। ਤੁਸੀਂ ਸਾਡੇ ਨਾਲ ਸਕਰੀਨ ਤੇ ਨੰਬਰ ਤੇ ਸੰਪਰਕ ਕਰਕੇ ਇਸ ਮੁੰਡੇ ਦਾ ਬਾਇਓਡਾਟਾ ਤੇ ਪਿਕ ਤੇ ਨਾਲ ਨੰਬਰ ਲੈ ਸਕਦੇ ਹੋ ਜੀ। ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਸੀ ਜੀ।
ਚੈਨਲ ਤੇ ਐਡ ਲਗਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਜੇਕਰ ਆਪਣੇ ਮੁੰਡਾ ਤੇ ਕੁੜੀ ਦੀ ਐਡ ਲਵਾਉਣੀ ਚਾਹੁੰਦੇ ਹੋ ਜੀ। ਕੁੜੀਆਂ ਦੇ ਰਿਸ਼ਤੇ ਦੀ ਐਡ ਇਸ ਚੈਨਲ ਤੇ ਫ੍ਰੀ ਦਿੱਤੀ ਜਾਂਦੀ ਹੈ ਜੀ। ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਰੇ ਜਾਣੇ। ਧੰਨਵਾਦ ਜੀ।